ਚਲੋ।
ਲੈ ਵੀ ਭਮੱਕੜਾ।
ਹਾਂਜੀ ਬਾਈ ਜੀ।
ਕੀ ਆ ਭਲਾ?
ਬੂਟ।
ਹੈ?
ਬੂਟ।
ਪਛਾਣ ਲਿਆ ਹੈ?
ਹਾਂ, ਇੱਥੇ ਬੂਟ ਬਣਾਇਆ ਵੇਖਿਆ ਮੈਂ।
ਬੂਟ ਬਣਿਆ, ਵੇਖ ਲਿਆ, ਬੂਟ ਬਣਿਆ ਹੈ। ਲਓ ਜੀ, ਅੱਜ ਨਾ ਭਮੱਕੜ ਕੋਲੇ ਸਕੂਲ ਵਾਲੇ ਜਿਹੜੇ ਬੂਟ ਐ ਉਹ ਪੁਰਾਣੇ ਹੋ ਗਏ ਸੀ, ਇੱਕ ਹੀ ਜੋੜਾ ਰਹਿ ਗਿਆ ਸੀ ਤੇ ਇਹਨੂੰ ਬੂਟ ਲਿਆ ਕੇ ਦਿੱਤੇ ਨਵੇਂ। ਵੇਖ ਵੀ ਭਮੱਕੜਾ।
ਸੋਹਣੇ ਆ ਜੀ।
ਸੋਹਣੇ ਆ?
ਹਾਂਜੀ, ਵਧੀਆ ਜੀ।
ਲੱਪਾ ਜਰਾਬਾਂ ਤੇ ਫਿੱਟ ਵੇਖ ਪਹਿਲਾਂ, ਪੈਰਾਂ ਚ ਆਉਂਦੇ ਆ?
ਘਰੇ ਹੀ ਪਾ ਲਾਂਗੇ, ਮਿਲੇ ਨਾ ਹੋਏ।
ਉਹ ਮੈਲੇ ਮੂਲੇ ਕੁਛ ਨਹੀਂ ਹੁੰਦਾ, ਆਪਾਂ ਹੋਰ ਲੈ ਲਾਂਗੇ। ਤੂੰ ਪਾ ਕੇ ਵੇਖ ਹੁਣ ਇੱਕ ਵਾਰੀ, ਆ ਮੂਹਰੋਂ ਕੱਢ ਲਈ, ਕਿਤੇ ਆਖੇ ਆਉਂਦੇ ਨਹੀਂ ਹੈ।
ਹਾਂਜੀ।
ਪਾ ਕੇ ਵੇਖ ਤੂੰ, ਠੀਕ ਹੈ? ਲਾ ਵੀ ਅੱਜ ਭਮੱਕੜ ਨੂੰ ਲਿਆ ਕੇ ਦਿੱਤੇ ਬੂਟ।
ਸਤਿ ਸ੍ਰੀ ਅਕਾਲ ਵੀਰੇ।
ਪਾ ਕੇ ਵੇਖ ਕੇ ਨਾ ਚੰਗੀ ਤਰ੍ਹਾਂ ਪਾ ਲਾ। ਆਹ ਕੱਢ ਲਾ ਵਿੱਚੋਂ, ਕਿਤੇ ਆਖੇ ਆਉਂਦੇ ਹੀ ਨਹੀਂ, ਨਹੀਂ ਤਾਂ ਫਿਰ ਮੋੜ ਕੇ ਆਵਾਂਗੇ ਜੇ ਵੱਡੇ ਛੋਟੇ ਨਾ ਹੋਣ। ਪਹਿਲਾਂ ਪਾ ਕੇ ਵੇਖ। ਊਂ ਤਾਂ ਅਸੀਂ ਮਿਣ ਲਿਆ ਸੀ ਹਨਾ?
ਹਾਂਜੀ।
ਬੂਟ ਤੇ ਰੱਖ ਲਿਆ ਸੀ ਉਹ ਕਾਗਜ਼ ਤੇ, ਤੇ ਪੈਨ ਨਾਲ ਮਿਣਤੀ ਲਾ ਲਈ ਸੀ ਵੀ ਕਿੰਨੀ ਕੁ ਉਹਦੀ, ਕੀ ਹਿਸਾਬ ਕਿਤਾਬ ਹੈ, ਤੇ ਆਉਣੇ ਤਾਂ ਚਾਹੀਦੇ ਸਹੀ।
ਹਾਂਜੀ। ਸਹੀ ਆਊਗੀ।
ਹੈਂ?
ਸਹੀ ਆ।
ਥੱਲੇ ਰੱਖ ਲਾ, ਥੱਲੇ ਇਹਨਾਂ ਨੂੰ ਕੀ ਹੁੰਦਾ। ਹਾਂ, ਚੱਲ ਪਾ। ਫੀਤਾ ਫੇਰ ਖੋਲ ਲਈ, ਕੋਈ ਨਹੀਂ, ਫੀਤੇ ਖੋਲਣੇ ਆ। ਚੱਲ ਪਾ ਕੇ ਵੇਖ, ਸੈੱਟ ਆ ਪੂਰਾ ਕੰਮ। ਖੁੱਲਣ ਵਾਲੇ ਆ ਫੀਤੇ, ਹਾਂ, ਟਾਈਟ ਕੀਤੇ ਪਏ ਆ। ਪਰਲਾ ਪਾ ਉਹਨੇ ਤੂੰ, ਉਹ ਪਰਲਾ ਪਾ, ਪਰਲਾ। ਚੱਲ ਹੁਣ ਪੈ ਜੂਗਾ, ਉਹ ਖੋਲੇ ਨਹੀਂ ਸੀ। ਆ ਗਿਆ?
ਹਾਂਜੀ।
ਚੱਲ ਫਿੱਟ ਆ ਪੂਰੇ
ਹਾਂਜੀ।
ਹੈਂ?
ਹਾਂਜੀ।
ਲਓ ਜੀ, ਭਮੱਕੜ ਨੂੰ ਲਿਆ ਤੇ ਫਿਰ ਬੂਟ ਅੱਜ, ਤੇ ਸਕੂਲ ਵਾਲੇ ਬੂਟ ਐ, ਕਹਿੰਦਾ ਸੀ ਮੇਰੇ ਟੁੱਟ ਗਏ ਐ, ਗਿੱਲੇ ਹੋ ਜਾਂਦੇ ਸੀ ਤੇ ਦੂਜੋ ਫਿਰ ਠੰਡ ਮਰਦਾ ਸੀ ਹਨਾ। ਤੇ ਕੋਟੀ, ਇੱਕ ਆ ਕੋਟੀ ਵੀ ਆ,
ਹਾਂਜੀ।
ਚੱਕ ਇੱਕ ਆ ਪਾ ਲਾ ਕੋਟੀ, ਠੀਕ ਹੈ?
ਕੋਈ ਨਹੀਂ।
ਤੇ ਬਣ ਜਾ ਬਾਬੂ ਪੂਰੀ। ਆ ਕੋਟੀ ਵੀ ਪਾ ਬਲੈਕ ਕਲਰ ਦੀ, ਤੇਰੇ ਪੂਰੀ ਆਊਗੀ ਫਿੱਟ।